ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਅੱਜ ਤੁਹਾਡੇ ਸਾਹਮਣੇ ਇੱਕ ਦੋ ਮੁੱਦੇ ਲੈ ਕੇ ਆਇਆਂਗਾ ਕਿ ਜਿਹੜੇ ਭਾਈ ਅੰਮ੍ਰਿਤਪਾਲ ਸਿੰਘ ਨਾਲ ਵੀ ਜੁੜਦੇ ਨੇ, ਸਰਕਾਰਾਂ ਨਾਲ ਵੀ ਜੁੜਦੇ ਨੇ, ਭਾਜਪਾ ਦੇ ਨਾਲ ਵੀ ਜੁੜਦੇ ਨੇ। ਉਹ ਮੁੱਦਿਆਂ ਦੀ ਆਪਾਂ ਗੱਲਬਾਤ ਕਰਦੇ ਹਾਂ। ਉਸ ਤੋਂ ਪਹਿਲਾਂ ਤੁਹਾਨੂੰ ਹੱਥ ਬੰਨ੍ਹ ਕੇ ਇੱਕ ਬੇਨਤੀ ਆ, ਜਿਨ੍ਹਾਂ ਨੇ ਅਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤੇ ਉਹ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲੈਣਾ, ਤੇ ਦੂਜੀ ਬੇਨਤੀ ਆ ਤੇ ਆਪਣੇ ਕਮੈਂਟ ਜ਼ਰੂਰ ਕਰਿਆ ਕਰੋ। ਤੇ ਆਪਾਂ ਗੱਲ ਕਰਦੇ ਹਾਂ ਅੱਜ ਮੁੱਦੇ ਦੀ। ਤੇ ਭਾਈ ਅੰਮ੍ਰਿਤਪਾਲ ਸਿੰਘ ਨੂੰ ਸਾਰਿਆਂ ਨੂੰ ਪਤਾ ਕਿ ਕੀ ਕੁਝ ਉਹਦੇ ਨਾਲ ਹੋ ਰਿਹਾ, ਉਹਦੇ ਪਰਿਵਾਰ ਨਾਲ ਹੋ ਰਿਹਾ ਜਾਂ ਬਾਕੀ ਸਿੰਘਾਂ ਦੇ ਪਰਿਵਾਰ ਨਾਲ, ਜਿਹੜੇ ਸਿੰਘ ਨੇ 40 ਕਰੀਬ ਸਿੰਘ ਨੇ ਜਿਹੜੇ, ਉਹਨਾਂ ਦੇ ਪਰਿਵਾਰਾਂ ਦੇ ਨਾਲ ਹੋ ਰਿਹਾ ਗਾ। ਜਿਨ੍ਹਾਂ ਦੇ ਛੋਟੇ ਛੋਟੇ ਬੱਚੇ ਨੇ, 2-2, 2.5 ਸਾਲ ਦੇ ਬੱਚੇ ਨੇ, ਸਰਕਾਰਾਂ ਨੇ ਉਹਨਾਂ ਨੂੰ ਵੀ ਜਿਹੜਾ ਜੇਲ੍ਹਾਂ 'ਚ ਬੰਦ ਕੀਤਾ ਹੋਇਆ ਗਾ। ਤੇ ਉੱਧਰੋਂ ਸਾਡੇ ਜਿਹੜੇ ਬੰਦੀ ਸਿੰਘ ਨੇ 30-30, 32-32 ਸਾਲਾਂ ਤੋਂ, ਉਹਨਾਂ ਲਈ ਕੋਈ ਮੋਰਚਾ ਨਹੀਂ ਲੱਗਦਾ। ਮੋਰਚਾ ਲੱਗਦਾ ਗਾ, ਮੋਰਚੇ ਦੇ ਵਿੱਚ ਜਾ ਕੇ ਕੋਈ ਇਕੱਠ ਨਹੀਂ ਹੁੰਦਾ, ਤੇ ਇਹ ਸਾਨੂੰ ਬੜੀ ਦੁੱਖ ਵਾਲੀ ਗੱਲ ਆ। ਹੁਣ ਗੱਲ ਆਪਾਂ ਕਰਦੇ ਹਾਂ ਕਿ ਇੱਕ ਪਾਸੇ ਤਾਂ ਉਹ ਲੋਕ ਨੇ ਜੋ ਕਤਲ ਕਰਦੇ ਨੇ ਤੇ ਜਿਨ੍ਹਾਂ ਨੇ ਐਕਸਪ੍ਰੈਸ ਟ੍ਰੇਨ ਦੇ ਵਿੱਚ ਬੰਦੇ ਸਾੜ ਦਿੱਤੇ ਸੀ, ਤੇ ਦੂਜੀ ਗੱਲ ਇਹ ਆ ਜਿਨ੍ਹਾਂ ਨੇ ਗੁਜਰਾਤ ਦੇ ਵਿੱਚ ਮੁਸਲਮਾਨਾਂ ਦਾ ਕਤਲੇਆਮ ਕੀਤਾ ਸੀ। ਅੱਗੇ ਚੱਲੋ, ਜਿਹੜੀ ਪ੍ਰਗਿਆ ਠਾਕਰ ਸਾਧਵੀ ਮਾਲੇਗਾਂਵ ਦੇ ਬੰਬ ਧਮਾਕਿਆਂ ਵਿੱਚ ਸ਼ਾਮਲ ਸੀ, ਉਹ ਐਮਪੀ ਜਿੱਤਦੀ ਆ ਤੇ ਨਾਲ ਦੀ ਨਾਲ ਉਹਨੂੰ ਬਾਹਰ ਕੱਢਿਆ ਜਾਂਦਾ ਜੇਲ੍ਹ ਤੋਂ। ਤੇ ਦੂਸਰੇ ਪਾਸੇ ਚਿੱਟੀ ਸਿੰਘਾਪੁਰ ਦੇ ਵਿੱਚ ਜਿਹੜੇ ਨੌਜਵਾਨ ਸ਼ਹੀਦ ਕੀਤੇ ਸੀ ਤੇ ਉਹਨਾਂ ਦੀ ਆਵਾਜ਼ ਉਠਾਉਣ ਵਾਲੇ ਹਿੰਮਤ ਕਰਕਰੇ ਵਰਗਿਆਂ ਨੂੰ ਵੀ ਜਿਹੜਾ ਮਾਰ ਦਿੱਤਾ ਗਿਆ ਸੀ। ਬੜੀਆਂ ਵੱਡੀਆਂ ਵੱਡੀਆਂ ਘਟਨਾਵਾਂ ਬਹੁਤ ਨੇ ਜੀ, ਆਪਾਂ ਇਹ ਸਾਰਿਆਂ ਦਾ ਆਪਾਂ ਕਰਨ ਲੱਗ ਜਾਈਏ ਤੇ ਬੜਾ ਕੁਝ ਨਿਕਲ ਆਊਗਾ। ਤੇ ਦੂਜੇ ਪਾਸੇ ਉਹ ਲੋਕ ਨੇ ਜਿਹੜੇ ਭਾਰਤੀ ਜਨਤਾ ਪਾਰਟੀ ਦੇ ਵਿਧਾਇਕ ਨੇ, ਜਿਨ੍ਹਾਂ ਨੇ ਸਮਾਜਵਾਦੀ ਪਾਰਟੀ ਦੇ ਵਿਧਾਇਕ ਦੀ ਹੱਤਿਆ ਕੀਤੀ ਸੀ 1996 ਦੇ ਵਿੱਚ।
ਭਾਰਤੀ ਜਨਤਾ ਪਾਰਟੀ ਦੇ ਉਦੈ ਕਰਨ ਜਿਹੜਾ ਹੈਗਾ ਗਾ ਤੇ ਉਹਨਾਂ ਦੀ ਤੁਹਾਨੂੰ ਪਤਾ ਹੋਊਗਾ ਕਿ ਪਿਛਲੇ ਦਿਨੀਂ ਰਾਜਪਾਲ ਨੇ ਉਹਨਾਂ ਦੀ ਜਿਹੜੀ ਉਮਰ ਉਹਨਾਂ ਨੂੰ ਕੈਦ ਸੁਣਾਈ ਗਈ ਸੀ 19 ਨਵੰਬਰ 2000 4 ਨਵੰਬਰ, ਸੌਰੀ, 4 ਨਵੰਬਰ 2019 ਦੇ ਵਿੱਚ ਉਹਨਾਂ ਨੂੰ ਸਜ਼ਾ ਸੁਣਾਈ ਗਈ ਸੀ। ਉਹਨਾਂ ਤੇ ਜਿਹੜਾ ਕਤਲ ਦਾ ਮੁਕੱਦਮਾ ਦਰਜ ਸੀ, ਉਹਨਾਂ ਨੂੰ ਉਮਰ ਭਰ ਦੀ ਜਿਹੜੀ ਕੈਦ ਸੀ ਉਹ ਸੁਣਾਈ ਗਈ ਸੀ। ਪਰ ਦੇਖੋ, ਹੁਣ ਤੁਹਾਨੂੰ ਮੈਂ ਦੱਸਦਾ ਅੱਗੇ ਕਿ ਦੋ ਦੇਸ਼ ਦੇ ਵਿੱਚ, ਇਸ ਕਰਕੇ ਸਿੱਖ ਕਹਿੰਦੇ ਨੇ ਕਿ ਦੋ ਕਾਨੂੰਨ ਨੇ। ਹਿੰਦੂਆਂ ਲਈ ਵੱਖਰਾ ਕਾਨੂੰਨ ਆ, ਸਿੱਖਾਂ ਲਈ ਵੱਖਰਾ ਕਾਨੂੰਨ ਆ, ਘੱਟ ਗਿਣਤੀਆਂ ਲਈ ਵੱਖਰਾ ਕਾਨੂੰਨ ਆ, ਹਿੰਦੂਵਾਦੀ ਜਿਹੜੇ ਲੋਕ ਨੇ ਉਹਨਾਂ ਲਈ ਵੱਖਰਾ ਕਾਨੂੰਨ ਆ। ਜਿਹੜੇ ਆਪਣੇ ਅਹੁਦਿਆਂ ਤੇ ਬਿਰਾਜਮਾਨ ਨੇ ਵੱਡੇ ਵੱਡਿਆਂ ਤੇ, ਉਹਨਾਂ ਦੀ ਗੱਲ ਕਰਦੇ ਆ। ਆਮ ਹਿੰਦੂ ਤਾਂ ਆਮ ਹੀ ਸਿੱਖਾਂ ਵਰਗਾ ਗਾ। ਇਹ ਉਦੇ ਭਾਨ ਕਰਵਰੀਆ ਗਾ ਤੇ ਇਹਨੂੰ ਰਾਜਪਾਲ ਨੇ ਕੀ ਕੀਤਾ ਗਾ? ਇਹ ਉੱਤਰ ਪ੍ਰਦੇਸ਼ ਦਾ ਰਹਿਣ ਵਾਲਾ ਗਾ ਤੇ ਇਹਨੂੰ ਰਾਜਪਾਲ ਨੇ ਇਹਦੀ ਸਜ਼ਾ ਗੀ ਉਹ ਮਾਫ ਕਰ ਦਿੱਤੀ ਤੇ ਇਹਨੂੰ ਜੇਲ੍ਹ ਵਿੱਚੋਂ ਬਾਹਰ ਕਢਾ ਲਿਆਂਦਾ। ਇਹ ਭਾਰਤੀ ਜਨਤਾ ਪਾਰਟੀ ਦਾ ਵਿਧਾਇਕ ਸੀ। ਹੁਣ ਦੱਸੋ, ਜਿਹੜੇ ਬੰਦੇ ਕਤਲ ਕਰਕੇ ਬਾਹਰ ਆ ਸਕਦੇ ਆ, ਜਿਹੜੇ ਬੰਦੇ ਬਲਾਤਕਾਰ ਕਰਕੇ ਤੀਏ ਦਿਨ ਸੌਦਾ ਸਾਧ ਵਰਗੇ ਬਾਹਰ ਆ ਸਕਦੇ ਆ, ਜਿਨ੍ਹਾਂ ਬੰਦਿਆਂ ਨੇ ਲੋਕਾਂ ਨੂੰ ਕਤਲ ਕਰ ਰਹੇ ਨੇ, ਸਮਝੌਤਾ ਐਕਸਪ੍ਰੈਸ ਦੇ ਵਿੱਚ ਜਿਹੜੇ ਬੰਦੇ ਸਾੜ ਦਿੰਦੇ ਨੇ, ਗੁਜਰਾਤ ਦੇ ਵਿੱਚ ਮੁਸਲਮਾਨਾਂ ਦਾ ਸਰੇਆਮ ਕਤਲੇਆਮ ਕੀਤਾ ਜਾਂਦਾ ਗਾ, ਮਾਲੇਗਾਂਵ ਦੇ ਵਿੱਚ ਬੰਬ ਧਮਾਕੇ ਹੁੰਦੇ ਨੇ, ਕਿੰਨੇ ਲੋਕ ਉੱਥੇ ਜਿਹੜੇ ਮਾਰੇ ਜਾਂਦੇ ਨੇ, ਉਹਨਾਂ ਨੂੰ ਐਮਪੀ ਬਣਾ ਕੇ ਉਹਨਾਂ ਨੂੰ ਭਾਰਤੀ ਜਨਤਾ ਪਾਰਟੀ ਬਾਹਰ ਕੱਢ ਲਿਆਉਂਦੀ ਆ। ਹੁਣ ਇਹ ਤੁਸੀਂ ਦੱਸੋ, ਦੂਜੇ ਪਾਸੇ ਕਹਿੰਦੇ ਭਾਈ ਅੰਮ੍ਰਿਤਪਾਲ ਸਿੰਘ ਨੇ ਇੱਕ ਥਾਣੇ ਤੇ ਕਬਜ਼ਾ ਕਰ ਲਿਆ ਤੇ ਗੁਰੂ ਗ੍ਰੰਥ ਸਾਹਿਬ ਨੂੰ ਢਾਲ ਬਣਾ ਲਿਆ ਤੇ ਇਸ ਨੂੰ ਲੈ ਕੇ ਉਹਨਾਂ ਤੇ ਤੇ ਉਹਨਾਂ ਦੇ ਸਾਥੀਆਂ ਤੇ NSA ਜਿਹੜਾ ਕਾਨੂੰਨ ਆ, ਨੈਸ਼ਨਲ ਸਿਕਿਉਰਿਟੀ ਐਕਟ ਕਾਨੂੰਨ ਆ ਜਿਹੜਾ, ਉਹਦੇ ਤਹਿਤ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਕੀਤਾ ਹੋਇਆ ਗਾ। ਸਾਡੇ ਅੱਜ ਜਿਹੜੇ ਇੱਥੇ ਵੱਡੇ ਵੱਡੇ ਕਹਾਉਂਦੇ ਆ, ਹਰਸਿਮਰਤ ਕੌਰ ਬਾਦਲ ਨੇ ਰੌਲਾ ਕੀ ਪਾਇਆ ਸੀ? ਇਹ ਦੇਖੋ ਜੀ, ਅੰਮ੍ਰਿਤਪਾਲ ਸਿੰਘ ਆ ਗਿਆ, ਇਹਨੇ ਕਾਨੂੰਨ ਤੋੜਤਾ, ਇਹਨੇ ਐਂ ਕਰਤਾ, ਇਹਨੇ ਬਾਹ ਕਰਤਾ, ਭਗਵੰਤ ਮਾਨ ਦੀ ਸਰਕਾਰ ਕਿੱਥੇ ਆ? ਉਸ ਤੋਂ ਬਾਅਦ ਦੂਜੇ ਬਿੱਟੂ ਸਿੱਟੂ ਵਰਗਿਆਂ ਨੇ ਪਾਰਲੀਮੈਂਟ ਦੇ ਵਿੱਚ ਕਰਤਾ ਜੀ, ਥਾਣੇ ਤੇ ਕਬਜ਼ਾ ਕਰ ਲਿਆ। ਜੇ ਥਾਣੇ ਦੇ ਵਿੱਚ ਚਾਰ ਬੰਦੇ ਵਗ ਜਾਣ, ਉਹ ਕਬਜ਼ਾ ਗਾ। ਜੇ ਉਹੀ ਪੁਲਿਸ ਵਾਲੇ ਸਿੱਖ ਨੌਜਵਾਨਾਂ ਨੂੰ ਗੋਲੀਆਂ ਮਾਰ-ਮਾਰ ਕੇ ਸ਼ਹੀਦ ਕਰ ਦੇਣ, ਤਾਂ ਉਹ ਕੌਣ ਨੇ? ਉਹ ਦੇਸ਼ ਭਗਤ ਨੇ।
ਇਹ ਗੱਲਾਂ ਨੂੰ ਸਾਨੂੰ ਸਮਝਣਾ ਪਊਗਾ। ਸਾਡੀ ਕੌਮ ਪਤਾ ਨਹੀਂ ਸਿੱਖ ਕੌਮ ਕਦੋਂ ਜਾਗੂਗੀ, ਕਦੋਂ ਇਹਨਾਂ ਦੀਆਂ ਅੱਖਾਂ ਖੁੱਲ੍ਹਣਗੀਆਂ। ਕਹਿੰਦੇ ਹੁੰਦੇ ਆ 15-16 ਦਿਨਾਂ ਬਾਅਦ ਤਾਂ ਕਹਿੰਦੇ ਕੁੱਤੀ ਦੇ ਕਤੂਰਿਆਂ ਦੀ ਵੀ ਅੱਖਾਂ ਖੁੱਲ੍ਹ ਜਾਂਦੀਆਂ ਨੇ, ਉਹ ਵੀ ਜਿਹੜੇ ਪਛਾਣਨ ਲੱਗ ਜਾਂਦੇ ਨੇ, ਬੰਦੇ ਨੂੰ ਭੌਂਕਣ ਲੱਗ ਜਾਂਦੇ ਨੇ। ਪਰ ਸਾਡਾ ਗੁਰੂ ਕੀ ਕਹਿੰਦਾ? ਅਸੀਂ ਗੁਰੂ ਘਰ ਦੇ ਕੂਕਰ ਹਾਂ ਤੇ ਅਸੀਂ ਕੂਕਰ ਬਣਨ ਦੀ ਥਾਂ ਤੇ ਮਸੰਦ ਬਣ ਰਹੇ ਹਾਂ। ਅਸੀਂ ਪਹਿਰਾ ਦੇਣਾ ਸੀ ਸਿੱਖ ਕੌਮ ਦੇ ਉੱਤੇ, ਸਿੱਖ ਕੌਮ ਦੇ ਹੱਤਿਆਚਾਰ ਜਿਹੜੇ ਹੋ ਰਹੇ ਨੇ, ਸਿੱਖ ਕੌਮਾਂ ਦਾ ਜਿਹੜਾ ਘਾਣ ਕੀਤਾ ਜਾ ਰਿਹਾ ਹੈਗਾ, ਸਿੱਖ ਕੌਮਾਂ ਦੇ ਉੱਤੇ ਜਿਹੜਾ ਬਿਨਾਂ ਵਜ੍ਹੇ ਇਹੋ ਜਿਹੇ ਕਾਨੂੰਨ ਲਾਏ ਜਾ ਰਹੇ ਨੇ ਜਿਨ੍ਹਾਂ ਤੇ ਕੇਸ ਵੀ ਕੋਈ ਬਣਦਾ ਨਹੀਂ, ਉਹਨਾਂ ਨੂੰ ਕਾਲੇ ਪਾਣੀ ਦੀਆਂ ਜੇਲ੍ਹਾਂ ਦੇ ਵਿੱਚ ਬੰਦ ਕੀਤਾ ਹੋਇਆ ਗਾ। ਬੰਦ ਕਰਨ ਤੋਂ ਬਾਅਦ ਕੌਮ ਨੇ ਉਹਨਾਂ ਦਾ ਇੱਕ ਵੱਡਾ ਮੁੱਲ ਪਾਇਆ, ਖਡੂਰ ਸਾਹਿਬ ਤੋਂ ਜਿਹੜਾ ਵੱਡੀ ਗਿਣਤੀ ਦੇ ਵਿੱਚ ਜਿੱਤ ਹਾਸਲ ਕਰ ਦਿੱਤੀ। ਸਰਕਾਰ ਕਹਿੰਦੀ ਤੁਸੀਂ ਚਾਹੇ 20 ਲੱਖ ਜਣਾ ਚੁਣ ਲਓ, ਚਾਹੇ 4 ਲੱਖ ਜਣਾ ਚੁਣ ਲਓ, ਪਰ ਅਸੀਂ ਨਹੀਂ ਛੱਡਾਂਗੇ, ਕਿਉਂਕਿ ਇਹ ਸਿੱਖ ਆ, ਇਹ ਅੰਮ੍ਰਿਤਧਾਰੀ ਸਿੱਖ ਆ, ਇਹ ਉਹ ਸਿੱਖ ਆ ਜਿਹੜਾ ਨਸ਼ੇ ਛਡਾਉਂਦਾ, ਇਹ ਉਹ ਸਿੱਖ ਆ ਜਿਹੜਾ ਅੰਮ੍ਰਿਤ ਪਾਨ ਕਰਾਉਂਦਾ, ਇਹ ਉਹ ਸਿੱਖ ਆ ਜਿਹੜਾ ਧੀਆਂ ਭੈਣਾਂ ਨੂੰ ਗੰਦੀ ਨਜ਼ਰ ਨਾਲ ਦੇਖਦਾ, ਉਹਨਾਂ ਨੂੰ ਟੋਕਦਾ ਕਿ ਤੁਹਾਡੇ ਵੀ ਘਰ ਧੀਆਂ ਭੈਣਾਂ ਨੇ। ਇਹ ਉਹ ਸਿੱਖ ਆ ਜਿਹੜਾ ਸੈਂਟਰ ਸਰਕਾਰ ਨੂੰ ਵਿਗਾੜਦਾ ਕਿ ਸਾਡੇ ਨਾਲ ਜਿਹੜੇ ਤੁਸੀਂ ਧੱਕੇ ਕਰ ਰਹੇ ਹੋ। ਇਸ ਕਰਕੇ ਭਾਈ ਅੰਮ੍ਰਿਤਪਾਲ ਸਿੰਘ ਜਿੱਤਦੇ ਨੇ। ਜਿੱਤਣ ਤੋਂ ਬਾਅਦ ਸਹੁੰ ਇੱਕ ਝੂਠੀ ਮੂਠੀ ਜਿਹੜੇ ਆਪਾਂ ਕਹਿ ਦਈਏ ਲੋਕ ਸਭਾ ਦੇ ਜਿਹੜੇ ਸਪੀਕਰ ਨੇ ਉਹਨਾਂ ਦੀ ਜਿਹੜੇ ਚੈਂਬਰ ਦੇ ਵਿੱਚ ਸਹੁੰ ਚੁਕਾਈ ਗਈ, ਨਾ ਕੋਈ ਵੀਡੀਓਗ੍ਰਾਫੀ, ਨਾ ਕੋਈ ਫੋਟੋ, ਨਾ ਕੁਛ ਹੋਰ, ਸੰਵਿਧਾਨ ਦੇ ਤਹਿਤ ਸਹੁੰ ਚੁੱਕੀ ਗਈ ਆ। ਤੇ ਦੂਜੇ ਪਾਸੇ ਸੈਸ਼ਨ ਜਿਹੜਾ ਹੋਇਆਗਾ ਹੁਣ ਪਿਛਲੇ ਦਿਨ ਲੰਘ ਕੇ ਗਿਆਗਾ, ਚਰਨਜੀਤ ਸਿੰਘ ਚੰਨੀ ਨੇ ਇਹ ਕਹਿ ਦਿੱਤਾ ਕਿ ਸਿੱਧੂ ਮੂਸੇਵਾਲੇ ਨੂੰ ਮਾਰਨਾ ਇਹ ਵੀ ਇੱਕ ਐਮਰਜੈਂਸੀ ਆ ਤੇ ਭਾਈ ਅੰਮ੍ਰਿਤਪਾਲ ਸਿੰਘ ਨੂੰ NSA ਤਹਿਤ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਕਰਨਾ ਤੇ ਉਹਨੂੰ ਲੋਕ ਸਭਾ ਦੇ ਵਿੱਚ ਦਾਖਲ ਨਾ ਹੋਣ ਦਿੱਤਾ ਜਾਣਾ, ਇਹ ਵੀ ਇੱਕ ਐਮਰਜੈਂਸੀ ਆ। ਬਹੁਤ ਵੱਡੇ ਸਵਾਲ ਨੇ। ਚਰਨਜੀਤ ਸਿੰਘ ਚੰਨੀ ਨੇ ਦਾ ਅਸੀਂ ਧੰਨਵਾਦ ਕਰਦੇ ਹਾਂ ਕਿ ਉਹਨਾਂ ਨੇ ਇੱਕ ਬੜਾ ਵੱਡਾ ਮੁੱਦਾ ਚੁੱਕਿਆ ਕਿ ਜਿਹੜੀ ਸਾਰੀ ਸਿਆਸਤ ਜਿਹੜੀ ਹਿਲਾ ਕੇ ਰੱਖ ਦਿੱਤੀ ਆ। ਬੇਸ਼ੱਕ ਉਹਨਾਂ ਦੀ ਪਾਰਟੀ ਵੱਲੋਂ ਪੈਰ ਪਿੱਛੇ ਖਿੱਚੇ ਗਏ ਨੇ, ਪਰ ਇਹ ਹਮੇਸ਼ਾ ਹੁੰਦਾ ਗਾ ਕਿ ਬੰਦੇ ਦੀ ਜ਼ਮੀਰ ਜਾਗਦੀ ਹੋਣੀ ਚਾਹੀਦੀ ਆ ਕਿ ਅਹੁਦੇ ਕੋਈ ਮੈਟਰ ਨਹੀਂ ਕਰਦੇ, ਅਹੁਦੇ ਤਾਂ ਆਉਂਦੇ ਜਾਂਦੇ ਰਹਿੰਦੇ ਨੇ। ਮਰਨਾ ਸਭ ਨੇ ਆ, ਪਰ ਜਿਹੜਾ ਲੇਖਾ ਦੇਣਾ ਗਾ ਅਕਾਲ ਪੁਰਖ ਸਾਹਿਬ ਨੂੰ, ਪੁਰਖ ਵਾਹਿਗੁਰੂ ਨੂੰ, ਤੇ ਉਦੋਂ ਰਿਜ਼ਲਟ ਨਿਕਲਣਗੇ। ਕਈ ਹੁਣ ਜਿਹੜੇ ਨਾਸਤਿਕ ਲੋਕ ਨੇ, ਕਾਮਰੇਡੀ ਸੋਚ ਦੇ ਲੋਕ ਨੇ, ਉਹ ਨਾ ਤਾਂ ਗੁਰੂ ਨੂੰ ਮੰਨਦੇ ਆ, ਨਾ ਉਹ ਪਰਮਾਤਮਾ ਨੂੰ ਮੰਨਦੇ ਆ, ਨਾ ਉਹ ਕੁਦਰਤ ਨੂੰ ਮੰਨਦੇ ਆ।
ਚਲੋ, ਉਹਨਾਂ ਦਾ ਆਪਣਾ ਇੱਕ ਵੱਖਰਾ ਜਿਹੜਾ ਵਿਸ਼ਾ ਗਾ, ਚਲ ਆਪਾਂ ਉਸ ਟੌਪਿਕ ਤੇ ਗੱਲ ਨਹੀਂ ਕਰਨੀ। ਕਹਿਣ ਦਾ ਭਾਵ ਕਿ ਉਹਨਾਂ ਨੇ ਕਿੰਤੂ ਪਰੰਤੂ ਗੁਰੂ ਤੇ ਕਰਨਾ ਹੀ ਹੁੰਦਾ ਗਾ। ਹੁਣ ਜਿਹੜਾ ਇਹ ਵੱਡਾ ਦੁੱਖ ਇਹ ਆ, ਹੁਣ ਤੁਹਾਨੂੰ ਮੈਂ ਦੱਸ ਦਿੱਤਾ ਕਿ ਜਿਹੜਾ ਕੁਛ ਇਹ ਹੋ ਰਿਹਾ ਗਾ ਭਾਈ amaritpal singh ਦੇ ਨਾਲ, ਉਹਨਾਂ ਦੇ ਭਰਾ ਦੇ ਨਾਲ, ਜਿੰਨਾ ਤੱਕ ਅਸੀਂ, ਮੈਂ ਤੁਹਾਨੂੰ ਇੱਕ ਗੱਲ ਇੱਥੇ ਦੱਸਦਾ, ਧਿਆਨ ਦੇ ਨਾਲ ਸੁਣਨਾ, ਜਿੰਨਾ ਤੱਕ ਅਸੀਂ ਸਵਰੋਟੀ ਦੀ ਗੱਲ ਨਹੀਂ ਕਰਦੇ, ਉਹਦੇ ਹੋਣ ਵਾਲੇ ਨਤੀਜੇ ਕਿੱਥੋਂ ਤੱਕ ਪਹੁੰਚਦੇ ਨੇ ਤੇ ਕੀ ਉਹ ਹੈ ਜਿਹੜੀ ਵਿਚਾਰਧਾਰਾ, ਤੇ ਜਿੰਨਾ ਤੱਕ ਅਸੀਂ ਉਹਨਾਂ ਉੱਤੇ ਜਿਹੜਾ ਇਹ ਪਹਿਰਾ ਨਹੀਂ ਦਿੰਦੇ, ਜਾਂ ਅਸੀਂ ਇੱਕ ਇਹ ਨਹੀਂ ਕਹਿ ਰਹੇ ਕਿ ਸਾਨੂੰ ਸਿੱਖਾਂ ਦੇ ਨਾਲ ਧੱਕਾ ਹੋ ਰਿਹਾ, 1-2%, 1% ਤੋਂ ਵੀ ਘੱਟ ਜਿਹੜੇ ਸਿੱਖ ਨੇ ਕਹਿ ਰਹੇ ਨੇ, ਪਰ ਦੂਜੇ ਜਿਹੜੇ ਆਪਾਂ ਕਹਿ ਦਈਏ 99% ਤੋਂ ਉੱਪਰ ਨੇ, 99.5% ਆ, ਜਿਨ੍ਹਾਂ ਦੀਆਂ ਜ਼ਮੀਰਾਂ ਬਣੀਆਂ ਹੋਈਆਂ ਨੇ, ਆ ਬਾਦਲ ਲਾਣਾ ਹੋ ਗਿਆ ਤੇ ਆ ਕੁਛ ਦੂਜੇ ਜਿਹੜੇ ਨੇ ਜਨਸੰਘੀ ਜੀ ਹੋ ਗਏ ਨੇ, ਆ ਜਿਹੜੇ ਕੂਕੇ ਨਾਮਧਾਰੀ ਹੋ ਗਏ ਨੇ ਤੇ ਹੋਰ ਬਹੁਤ ਨੇ, ਨਿਰਮਲੀਏ ਨੇ, ਫਲਾਨੇ ਨੇ, ਧੌਂਕੇ ਨੇ, ਪਤਾ ਨਹੀਂ ਕਿੰਨੇ ਕੁ ਇਹਨਾਂ ਨੇ ਆਪਣੇ ਪੰਥ ਚਲਾਏ ਹੋਏ ਨੇ। ਕੋਈ ਅਕਾਲ ਤਖਤ ਸਾਹਿਬ ਦੀ ਰਹਿਤ ਮਰਜ਼ਾਦਾ ਨੂੰ ਨਹੀਂ ਮੰਨਦਾ, ਸਾਰਿਆਂ ਨੇ ਧੱਜੀਆਂ ਉਡਾਈਆਂ ਹੋਈਆਂ ਨੇ। ਇੱਥੇ ਪੁੱਛਣ ਵਾਲਾ ਕੋਈ ਨਹੀਂ, ਸਿੱਖ ਕੌਮ ਦਾ ਲੀਡਰ ਕੋਈ ਨਹੀਂ। ਸੰਤ ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਤੋਂ ਬਾਅਦ ਇੱਥੇ ਸਿੱਖ ਕੌਮ ਦਾ ਕੋਈ ਲੀਡਰ ਪੈਦਾ ਨਹੀਂ ਹੋਇਆ। ਉਸ ਤੋਂ ਬਾਅਦ ਭਾਈ ਦੀਪ ਸਿੱਧੂ ਆਇਆ, ਉਹਨੇ ਇੱਕ ਚਿਣਗ ਲਗਾਈ ਨੌਜਵਾਨਾਂ ਤੇ ਸਾਡੇ ਬਜ਼ੁਰਗਾਂ ਦੇ ਰੌਂਗਟੇ ਖੜ੍ਹੇ ਕਰਨ ਵਾਲੀਆਂ ਉਹਦੀਆਂ ਸਪੀਚਾਂ ਦਿੱਤੀਆਂ ਤੇ ਉਹਨੂੰ ਕਤਲ ਕਰਵਾ ਦਿੱਤਾ। ਸਿੱਧੂ ਮੂਸੇਵਾਲੇ ਦਾ ਗੀਤ ਲੀਕ ਹੁੰਦਾ SYL, ਉਸ ਨੂੰ ਲੈ ਕੇ ਉਹਨੂੰ ਕਤਲ ਕਰਵਾ ਦਿੱਤਾ। ਤੇ ਭਾਈ amaritpal singh ਨੇ ਬਹੀਰ ਚਲਾਈ ਆ ਖਾਲਸਾ, ਤੇ ਉਹਦੇ ਵਿੱਚ ਧੜਾ ਧੜ ਨੌਜਵਾਨ ਆਉਣ ਲੱਗ ਪਏ ਤੇ ਆਪਣੇ ਜਿਹੜੇ ਨਸ਼ੇ ਨੇ ਉਹ ਤਿਆਗਣ ਲੱਗ ਪਏ, ਸਿੰਘ ਸਜਣ ਲੱਗ ਪਏ, ਗੋਲ ਦਮਾਲੇ ਬੰਨ੍ਹਣ ਲੱਗ ਪਏ। ਸਰਕਾਰਾਂ ਕਿੱਥੋਂ ਚਾਹੁੰਦੀਆਂ ਨੇ ਕਿ ਸਿੱਖ ਬਣਨ ਪੰਜਾਬ ਦੇ ਵਿੱਚ? ਪੰਜਾਬ ਦੀਆਂ ਸਰਕਾਰਾਂ ਜਾਂ ਹਿੰਦ ਸਰਕਾਰਾਂ ਕੀ ਚਾਹੁੰਦੀਆਂ ਨੇ? ਇਹਨਾਂ ਨੂੰ ਨਸ਼ਿਆਂ 'ਤੇ ਲਾਇਆ ਜਾਵੇ, ਇਹਨਾਂ ਨੂੰ ਨਸ਼ਿਆਂ ਤਹਿਤ ਇਹਨਾਂ ਨੂੰ ਜਿਹੜੀ ਨਸਲਕੁਸ਼ੀ ਇਹਨਾਂ ਦੀ ਕੀਤੀ ਜਾਵੇ। ਇਹਨਾਂ ਦੇ ਅਸੀਂ ਗੋਲੀਆਂ ਮਾਰ ਕੇ ਵੀ ਦੇਖ ਲਈਆਂ, ਟੈਂਕ ਚੜ੍ਹਾ ਕੇ ਵੀ ਦੇਖ ਲਏ, ਬੜਾ ਕੁਛ ਕਰਕੇ ਦੇਖ ਲਿਆ, ਇਹ ਕੌਮ ਖਤਮ ਹੋਣ ਵਾਲੀ ਨਹੀਂ। ਹੁਣ ਇਹਨਾਂ ਨੇ ਇੱਕ ਨਵੀਂ ਚਾਲ ਚੱਲੀ ਆ, ਇੱਕ 2-2.5 ਇੰਚ ਦੀ ਸਰਿੰਜ ਆ ਜਿਹੜੀ, ਉਹਦੇ ਵਿੱਚ ਚਿੱਟਾ ਪਾ ਲਿਆ ਤੇ ਉਹਦੇ ਰਾਹੀਂ ਜਿਹੜਾ ਨੌਜਵਾਨਾਂ ਦਾ ਸ਼ਿਕਾਰ ਖੇਡਿਆ ਜਾ ਰਿਹਾ ਗਾ। ਇਹ ਗੱਲ ਬੜੀ ਇੰਪੋਰਟੈਂਟ ਆ, ਇਸ ਗੱਲ ਨੂੰ ਬੜੀ ਸਮਝਣ ਦੀ ਜ਼ਰੂਰਤ ਆ।
ਜਿੰਨਾ ਚਿਰ ਅਸੀਂ ਆਪਣੇ ਪਿੰਡਾਂ ਦੇ ਵਿੱਚ ਗੁਰੂ ਘਰ, ਸਾਡੇ ਪਿੰਡਾਂ ਦੇ ਵਿੱਚ ਪਰਮਾਤਮਾ ਦੀ ਕਿਰਪਾ ਦੇ ਨਾਲ ਤਿੰਨ ਘਰ ਨੇ ਕਿਸੇ ਦੇ ਗੁਰੂ ਘਰ ਕਿਸੇ ਪਿੰਡ ਵਿੱਚ, ਕਿਸੇ 'ਚ ਚਾਰ ਨੇ, ਕਿਸੇ 'ਚ ਦੋ ਨੇ। ਚਲੋ ਵਧੀਆ ਗੱਲ ਆ, ਆਪਾਂ ਕਹਿੰਦੇ ਆ ਕਿ ਉਹਦਾ ਜਿਹੜਾ ਬਰਕਰਾਰ ਰੱਖਿਆ ਜਾਵੇ, ਗੁਰੂ ਗ੍ਰੰਥ ਸਾਹਿਬ ਦੀ ਜਿਹੜੀ ਸੇਫਟੀ ਆ ਉਹਦੇ ਲਈ ਆਪਾਂ ਨੂੰ ਤਤਪਰ ਹੋਣਾ ਜ਼ਰੂਰੀ ਆ। ਤੇ ਪਰ ਜਿਹੜੇ ਅਸੀਂ ਮਸਲੇ ਉਠਾਉਣੇ ਸੀ ਗੁਰਦੁਆਰਿਆਂ ਸਾਹਿਬ ਦੇ ਵਿੱਚ ਬਹਿ ਕੇ, ਜਿਹੜੀ ਅਸੀਂ ਉੱਥੋਂ ਰਾਜਨੀਤਿਕ ਦੀ ਗੱਲ ਕਰਨੀ ਸੀ, ਸਾਡੇ ਸਿੱਖਾਂ ਦੀ ਗੱਲ ਕਰਨੀ ਸੀ ਕਿ ਸਾਡੇ ਸਿੱਖਾਂ ਦੇ ਨਾਲ ਅਨਿਆਂ ਹੋ ਰਿਹਾ, ਧੋਖਾ ਹੋ ਰਿਹਾ, ਸਾਡੇ ਸਿੱਖਾਂ ਦਾ ਜਿਹੜਾ 32-32, 30-30 ਸਾਲਾਂ ਤੋਂ ਜਿਹੜੇ ਬੰਦ ਨੇ, ਉਹ ਉਹਨਾਂ ਦਾ ਜਿਹੜਾ ਹਾਲੇ ਤੱਕ ਕੋਈ ਉਹਨਾਂ ਨੂੰ ਪਰੋਲ ਨਹੀਂ ਮਿਲ ਰਹੀ। ਇਹ ਮੁੱਦੇ ਅਸੀਂ ਗੁਰੂ ਘਰਾਂ ਤੋਂ ਸ਼ੁਰੂ ਕਰਨੇ ਸੀ, ਸੰਗਤ ਦੇ ਵਿੱਚ ਗਾਹਾਂ ਪ੍ਰਚਾਰਨੇ ਸੀ, ਪਰ ਨਹੀਂ, ਅਸੀਂ ਸਿਰਫ ਗੁਰੂ ਘਰਾਂ ਦੇ ਵਿੱਚ, ਮਾਫ ਕਰਨਾ ਮੈਂ ਜੇ ਕਿਸੇ ਨੂੰ ਠੇਸ ਪਹੁੰਚੇ ਇਸ ਗੱਲ ਦੀ, ਅਸੀਂ ਗੁਰੂ ਘਰਾਂ ਦੇ ਵਿੱਚ ਗ੍ਰੰਥੀਆਂ ਨਾਲ ਉਲਝਦੇ ਰਹਿੰਦੇ ਹਾਂ। ਗ੍ਰੰਥੀ ਸਾਹਿਬ ਜੀ 5000 ਲੈ ਲਓ, 3000 ਲੈ ਲਓ, 3500 ਲੈ ਲਓ। ਕਿਉਂ ਗ੍ਰੰਥੀ ਸਾਹਿਬ ਤੁਹਾਡਾ ਨੌਕਰ ਰੱਖਿਆ, ਉਹਦੇ ਬੱਚੇ ਨਹੀਂ, ਉਹਨੇ ਬੱਚੇ ਨਹੀਂ ਪਾਲਣੇ? ਤੁਸੀਂ ਗੁਰੂ ਘਰ ਦੀ ਇਮਾਰਤ ਦੇ ਵਿੱਚ ਪੈਸਾ ਲਾਉਣੇ ਆ ਲਾਓ, ਇਮਾਰਤਾਂ ਬਣਾਉਣੀਆਂ ਵਧੀਆ ਬਣਾਓ। ਜਿਹਦੇ ਤੁਸੀਂ 20-20 ਲੱਖ ਇਮਾਰਤਾਂ ਤੇ ਲਾ ਸਕਦੇ ਹੋ ਤਾਂ 20,000 ਗ੍ਰੰਥੀ ਨੂੰ ਦੇਣ ਲਈ ਮਰਦੇ ਹੋ ਤੁਸੀਂ। ਚੰਗਾ ਕੋਈ ਤੁਹਾਡੇ ਕੋਲ ਢਾਡੀ ਨਹੀਂ, ਕੋਈ ਕੀਰਤਨੀ ਰਾਗੀ ਨਹੀਂ, ਕੋਈ ਜਥਾ ਨਹੀਂ, ਇਕੱਲਾ ਇੱਕ ਗ੍ਰੰਥੀ ਸਿੰਘ ਆ ਜਿਹੜਾ ਹੋ ਸਕਦਾ ਸਵੇਰੇ ਤਾਂ ਉਹ ਉਹਨੂੰ ਪ੍ਰਕਾਸ਼ ਕਰਵਾ ਦਿੰਦੇ ਹੋਣ ਨਾਲ ਮਹਾਰਾਜ ਦਾ, ਤੇ ਸ਼ਾਮ ਨੂੰ ਵਿਚਾਰਾ ਉਹ ਇਕੱਲਾ, ਇੱਕ ਵੀਡੀਓ ਵੀ ਵਾਇਰਲ ਹੋਈ ਸੀ ਵਿਚਾਰੇ ਦਾ, ਹੈਂਡੀਕੈਪਟ ਆ ਜਿਹੜਾ ਗ੍ਰੰਥੀ ਸਿੰਘ ਆ, ਉਹ ਆਪ ਹੀ ਪ੍ਰਕਾਸ਼ ਕਰਦਾ, ਕੋਈ ਮਗਰ ਚੌਰ ਸਾਹਿਬ ਵਾਲਾ ਨਹੀਂ ਚੱਲਦਾ, ਕੋਈ ਨਾਲ ਚਾਰ ਬੰਦੇ ਨਹੀਂ, ਪੌੜੀਆਂ ਤੋਂ ਵਿਚਾਰਾ ਕਿਵੇਂ ਜਿਹੜਾ ਉਹ ਥੱਲੇ ਗਿਰਦਾ ਆ ਰਿਹਾ ਸੀ, ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਕੀਤਾ। ਤੇ ਸਾਡਾ ਤਾਂ ਇਹ ਹਾਲ ਹੋਇਆ ਪਿਆ, ਜੇ ਅਸੀਂ ਲੱਖਾਂ ਕਰੋੜਾਂ ਰੁਪਈਆ ਗੁਰਦੁਆਰਿਆਂ ਤੇ ਲਾ ਰਹੇ ਹਾਂ, ਉਹਨਾਂ ਦੀਆਂ ਜਿਹੜੀਆਂ ਉਸਾਰੀਆਂ ਕਰ ਰਹੇ ਹਾਂ, ਉੱਥੇ ਵਧੀਆ ਗ੍ਰੰਥੀ ਰੱਖੋ, 20-25 ਹਜ਼ਾਰ ਉਹਨੂੰ ਦਿਓ ਜਿਹੜੀ ਤਨਖਾਹ ਬਣਦੀ ਆ। ਫਿਰ ਤੁਸੀਂ ਕੀਰਤਨੀਆਂ ਰੱਖੋ, ਕਥਾ ਵਾਚਕ ਰੱਖੋ, ਉਹਨਾਂ ਨੂੰ ਤਨਖਾਹ ਦਿਓ। ਤੇ ਅਸੀਂ ਸਿਰਫ ਉੱਥੇ ਕੀ ਕਰਦੇ ਹਾਂ? ਪ੍ਰਧਾਨਗੀ ਕਰਦੇ ਹਾਂ, ਚੌਧਰ ਚੌਧਰ ਅਸੀਂ ਵੇਖਦੇ ਹਾਂ, ਆਪ ਸਾਡੇ ਪੱਲੇ ਕੱਖ ਨਹੀਂ ਹੁੰਦਾ। ਗ੍ਰੰਥੀ ਸਿੰਘ ਕਿੱਧਰ ਗਿਆ, ਕੀ ਕਰਦਾ, ਕਿੰਨੇ ਵਜੇ ਉੱਠਿਆ ਸੀ ਅੱਜ, ਆਪ ਸੁੱਤੇ ਪਏ ਹੁੰਦੇ ਆ। ਗ੍ਰੰਥ ਉੱਥੇ ਜਾ ਕੇ ਪੁੱਛਦਾ ਵੀ ਕਿੰਨੇ ਵਜੇ ਉੱਠਿਆ ਸੀ, ਕਿ ਤੇਰੇ ਕਿੱਥੇ ਮੈਨੂੰ ਹੋਰ ਨਿਕਲਿਆ, ਤੇਰੇ ਕਿੱਥੇ ਕੋਈ ਗੜ ਨਿਕਲਿਆ ਗਾ ਜਾਂ ਤੇਰੇ ਹੋਰ ਕੋਈ ਤੈਨੂੰ ਬਿਮਾਰੀ ਆ ਵੀ ਤੂੰ ਨਹੀਂ ਉੱਠ ਕੇ ਦੇਖ ਸਕਦਾ, ਤੂੰ ਨਹੀਂ ਜਾ ਸਕਦਾ ਪ੍ਰਧਾਨਗੀ ਲਈ, ਤਾਂ ਤੂੰ ਬੜਾ ਗਾ। ਇੱਥੇ ਇਹੋ ਜਿਹਾ ਖਜ਼ਾਨਚੀ ਹੋਣੇ ਚਾਹੀਦੇ ਨੇ। ਰੁਪਈਏ ਤੁਸੀਂ ਲੁੱਟੋ, ਸੰਗਤ ਦਾ ਪੈਸਾ ਤੁਸੀਂ ਖਾਓ। ਗ੍ਰੰਥੀ ਸਿੰਘ ਇੱਥੇ ਦਰ ਦਰ ਭਟਕਦੇ ਫਿਰਦੇ ਨੇ ਵਿਚਾਰੇ, ਉਹ ਕੀ ਕਰਨ? 5000 ਦਿੰਦੇ ਹੋ, ਕੋਈ 3000 ਦਿੰਦਾ, ਕੋਈ 3500 ਦਿੰਦਾ। ਦੱਸੋ ਮੈਨੂੰ, ਸੰਗਤ ਇਹਦੇ ਵਿੱਚ ਗੁਜ਼ਾਰਾ ਕਿਵੇਂ ਹੋਊਗਾ? ਫਿਰ ਅਸੀਂ ਗੱਲਾਂ ਕਰਦੇ ਹਾਂ ਖਾਲਸਾ ਰਾਜ ਦੀਆਂ। ਖਾਲਸਾ ਰਾਜ ਆਊਗਾ ਕਿਵੇਂ? ਅਸੀਂ ਤਾਂ ਖਾਲਸੇ ਨੂੰ ਦੇਖ ਕੇ ਰਾਜੀ ਨਹੀਂ, ਅਸੀਂ ਤਾਂ ਇੱਕ ਦੂਜੇ ਨੂੰ ਦੇਖ ਕੇ ਰਾਜੀ ਨਹੀਂ, ਅਸੀਂ ਤਾਂ ਮਾਰਨ ਤੱਕ ਜਾਂਦੇ ਹਾਂ। ਕਹਿਣ ਦਾ ਭਾਵ ਕਿ ਵੀਡੀਓ ਵੱਡੀ ਹੁੰਦੀ ਆ ਤੇ ਆਪਾਂ ਇਸ ਵਿਸ਼ੇ ਤੇ ਕੋਈ ਵੱਖਰਾ ਜਿਹੜਾ ਗ੍ਰੰਥੀ ਸਿੰਘਾਂ ਦੇ ਵਿਸ਼ੇ ਤੇ ਵੱਖਰੀ ਗੱਲਬਾਤ ਚਰਚਾ ਕਰਾਂਗੇ। ਭਾਈ ਅੰਮ੍ਰਿਤਪਾਲ ਸਿੰਘ ਆਊ ਜ਼ਰੂਰ ਜੇਲ੍ਹ ਤੋਂ ਬਾਅਦ। ਇਹ ਤੁਸੀਂ ਭੁਲੇਖਾ ਛੱਡ ਦੇਣ, ਸਰਕਾਰਾਂ ਛੱਡ ਦੇਣ, ਸੈਂਟਰ ਛੱਡ ਦੇ, ਪੰਜਾਬ ਸਰਕਾਰ ਛੱਡ ਦੇ, ਤੇ ਉਹ ਯੋਧੇ ਨੇ ਬਾਹਰ ਆਉਣਾ ਹੀ ਆਉਣਾ ਗਾ। ਤੇ ਆ ਕੇ ਉਹਨੇ ਸੈਸ਼ਨ ਦੇ ਵਿੱਚ ਜਿਹੜਾ ਗਰਜਣਾ ਗਾ, ਤਾਂ ਫਿਰ ਬਿੱਟੂ ਸਿੱਟੂ ਹੋਰ ਲੱਲੜ ਭੱਲੜ ਸਾਰੇ ਚੀਕਾਂ ਦੇਖੋ ਕਿਵੇਂ ਪੈਂਦੀਆਂ, ਤੇ ਫਿਰ ਦੇਖੋ ਕਿਵੇਂ ਇਹ ਕਾਵਾਂ ਰੌਲੀ ਉੱਤੇ ਪਾਉਣਗੇ। ਕਿਉਂਕਿ ਭਾਈ ਸਰਬਜੀਤ ਸਿੰਘ ਖਾਲਸਾ ਨੇ ਜਿਹੜਾ ਗੱਲ ਕਹੀ ਆ ਕਿ ਮੈਨੂੰ ਬੋਲਣ ਦਾ ਮੌਕਾ ਨਹੀਂ ਦਿੱਤਾ ਗਿਆ। ਇਹ ਦੱਸੋ ਹੁਣ ਸਿੱਖਾਂ ਦੇ ਨਾਲ ਗੁਲਾਮੀ ਤੋਂ, ਇਹ ਗੁਲਾਮੀ ਦੀਆਂ ਨਿਸ਼ਾਨੀਆਂ ਜਿਹੜੀਆਂ ਤੁਹਾਨੂੰ ਮੈਂ ਸਾਰੀਆਂ ਗਿਣਾ ਕੇ ਹਟਿਆ, ਇਹ ਗੁਲਾਮੀ ਨਹੀਂ ਤੇ ਹੋਰ ਕੀ ਹੈ ਇਹ? ਤੇ ਚਲੋ ਮੈਂ ਤੁਹਾਡੇ ਤੋਂ ਜਿਹੜਾ ਆਪਾਂ ਅਗਲਾ ਟੌਪਿਕ ਆਪਾਂ ਫਿਰ ਕੋਈ ਲੈ ਕੇ ਤੁਹਾਡੇ ਨਾਲ ਹਾਜ਼ਰ ਹੁੰਦੇ ਹਾਂ। ਤੁਸੀਂ ਇਸ ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ, ਹਰ ਇੱਕ ਵੀਡੀਓ ਨੂੰ ਲਾਈਕ ਕਮੈਂਟ ਜ਼ਰੂਰ ਕਰ ਦਿਆ ਕਰੋ। ਸਾਰੇ ਭੈਣ ਭਰਾਵਾਂ, ਦੋਸਤ ਮਿੱਤਰਾਂ ਦਾ ਮੈਂ ਤਹਿ ਦਿਲੋਂ ਸ਼ੁਕਰਗੁਜ਼ਾਰ ਹਾਂ। ਤੁਸੀਂ ਜਿਹੜਾ ਆਪਣਾ ਸਮਾਂ, ਕੀਮਤੀ ਸਮਾਂ ਕੱਢ ਕੇ ਵੀਡੀਓ ਸੁਣਦੇ ਹੋ। ਤੁਸੀਂ ਵੇਖਦੇ ਰਹੋ PUNJABI VIRSA TV। ਮੈਂ ਹਾਂ ਮੱਖਣ ਸਿੰਘ ਉੱਭਾ।